ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਛੋਟੇ ਪਰਿਵਾਰ ਵਾਸਤੇ ਤੇ ਘੱਟ ਬਜਟ ਦੇ ਵਿੱਚ ਤਿਆਰ ਹੋਣ ਵਾਲੀ ਕੋਠੀ ਹੈਗੀ। ਕਲਾਸੀਕਲ ਲੁੱਕ ਦੀ ਕੋਠੀ ਹੈ ਦੋਸਤੋ, ਸਿੰਗਲ ਪੋਰਸ਼ਨ, ਬਹੁਤ ਸੋਹਣਾ ਡਿਜ਼ਾਈਨ ਆ ਅੰਦਰੋਂ ਕੋਠੀ ਦਾ, ਮੈਪ ਬਹੁਤ ਵਧੀਆ। ਚੰਗੀ ਤਰ੍ਹਾਂ ਦਿਖਾ ਦਿਆਂਗੇ ਤੁਹਾਨੂੰ ਆਪਾਂ ਅੰਦਰੋਂ ਵੀ ਕੋਠੀ, ਪੂਰਾ ਤੁਹਾਨੂੰ ਨਕਸ਼ਾ ਸਮਝ ਆ ਜਾਊਗਾ ਚੰਗੀ ਤਰ੍ਹਾਂ। ਤੇ ਜਿਹੜੇ ਇਹਦੇ ਸ਼ੀਸ਼ੇ ਵਗੈਰਾ ਪਾਏ ਹੋਏ ਨੇ, ਟਫਨ ਕਰਾ ਕੇ ਸ਼ੀਸ਼ੇ ਵਗੈਰਾ ਪਾਏ ਹੋਏ ਆ ਦੋਸਤੋ। ਇਹਨਾਂ ਦੇ ਇੱਟ ਵੀ ਵੱਜੇ ਤਾਂ ਇਹ ਖਿੱਲਰਦਾ ਨਹੀਂ ਹੈਗਾ ਸ਼ੀਸ਼ਾ ਕਦੇ ਵੀ। ਬਹੁਤ ਜ਼ਿਆਦਾ ਵਧੀਆ ਚੀਜ਼ ਹੁੰਦੀ ਹੈਗੀ ਇਹ, ਥੋੜ੍ਹਾ ਹੀ ਮਹਿੰਗਾ ਪੈਂਦਾ ਹੈ, ਥੋੜ੍ਹੇ ਘਣੇ ਫਰਕ ਨਾਲ, ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ। ਤੇ ਇਹ ਕੋਠੀ 10 ਲੱਖ ਰੁਪਏ ਦੇ ਵਿੱਚ ਤਿਆਰ ਹੋਈ ਹੈ ਦੋਸਤੋ, ਪਰਿਵਾਰ ਵਾਲਿਆਂ ਦੇ ਦੱਸਣ ਅਨੁਸਾਰ। ਸਿਰਫ ਨਿਉ ਦੇ ਵਿੱਚ ਜੋ ਥੋੜ੍ਹੀ ਇੱਟ ਪਾਈ ਸੀ, ਉਹ ਪੁਰਾਣੀ ਇਹਨਾਂ ਕੋਲ ਹੈਗੀ ਸੀ ਪੁਰਾਣੇ ਘਰ ਵਾਲੀ, ਤੇ ਬਾਕੀ ਸਾਰੇ ਨਵੀਂ ਇੱਕ ਨੰਬਰ ਇੱਟ ਲਾਈ ਹੈ ਤੇ ਜੋੜੀਆਂ ਪੱਥਰ ਲਾਤਾ, ਟਾਇਲ ਵਗੈਰਾ। 10 ਲੱਖ ਰੁਪਈਆ ਲੱਗਿਆ ਪੂਰਾ ਇਸ ਕੋਠੀ ਤੇ ਦੋਸਤੋ। ਕੋਠੀ ਦਾ ਡਿਜ਼ਾਈਨ ਬਹੁਤ ਸੋਹਣਾ ਹੈ, ਛੋਟੇ ਪਰਿਵਾਰ ਵਾਸਤੇ ਬਹੁਤ ਵਧੀਆ ਕੋਠੀ ਹੈਗੀ। ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ। ਆਹ ਵੇਖੋ, ਉੱਪਰ ਜਾਲੀ ਵਗੈਰਾ ਲੱਗੀ ਹੋਈ ਆ ਬਹੁਤ ਸੋਹਣੀ, ਤੇ ਇਹ ਫਾਈਬਰ ਵਾਲੀ ਜਾਲੀ ਹੈਗੀ, ਵਿੱਚ ਇਹਦੇ ਫਾਈਬਰ ਹੈਗੀ, ਲੋਹੇ ਦੀ ਤਾਰ ਨਹੀਂ ਹੈਗੀ ਗੀ। ਜੇਕਰ ਲੋਹੇ ਦੀ ਤਾਰ ਵਾਲੀ ਜਾਲੀ ਮਿਲ ਜੇ ਤਾਂ ਉਹ ਪਾਟ ਜਾਂਦੀ ਹੁੰਦੀ ਹੈ, ਥੋੜ੍ਹਾ ਟਾਈਮ ਪਾ ਕੇ ਉਹ ਥੋੜ੍ਹੀ ਟੁਕੜੀ ਨਿਕਲਣ ਲੱਗ ਜਾਂਦੀ ਹੁੰਦੀ ਹੈ ਉਸਦੀ। ਤੇ ਬਹੁਤ ਸੋਹਣੀ। ਅਸਲ ਵਿੱਚ ਜੇਕਰ ਗੱਲ ਕਰੀਏ ਤਾਂ ਮਿਸਤਰੀ ਦੇ ਬਹੁਤ ਸਾਰੇ ਹੁੰਦਾ ਦੋਸਤੋ, ਬਹੁਤ ਫਰਕ ਪੈਂਦਾ ਗਾ ਮਿਸਤਰੀ ਦੀ ਚਿਣਾਈ ਤੇ ਮਿਸਤਰੀ ਦੀ ਸਫਾਈ। ਆ ਵੇਖੋ ਕਿੰਨੀਆਂ ਸੋਹਣੀਆਂ ਕੋਰਾਂ ਵਗੈਰਾ ਬਣਾ ਕੇ ਬਹੁਤ ਸੋਹਣੀ ਸਫਾਈ ਕੀਤੀ ਹੋਈ ਹੈ ਇਸ ਕੋਠੀ ਦੇ ਉੱਪਰ। ਹਜੇ ਰੰਗ ਵੀ ਨਹੀਂ ਹੋਇਆ ਹੋਇਆ, ਜੇਕਰ ਰੰਗ ਹੋ ਜਾਂਦੀ ਹੈ ਕੋਠੀ ਤਾਂ ਬਹੁਤ ਦੁੱਗਣੀ ਟੌਰ ਬਣ ਜਾਣੀ ਹੈ ਇਸ ਕੋਠੀ ਦੀ। ਆਹ ਫਸਟ ਤੇ ਪੋਰਚ ਆ ਗਿਆ ਇਹ, ਆ ਵੇਖੋ ਪੋਰਚ ਥੋੜ੍ਹਾ ਬਾਹਰ ਕੱਢਿਆ ਹੋਇਆ ਸਾਈਡ ਤੇ, ਤੁਸੀਂ ਵੇਖਿਆ ਸਾਹਮਣੇ ਪਿੱਲਰ ਲਾ ਕੇ। ਤੇ ਇਹ ਤੁਹਾਨੂੰ ਦੱਸਾਂਗੇ ਕਿਉਂ ਕੱਢਿਆ ਹੋਇਆ ਥੋੜ੍ਹਾ। ਆਹ ਦੇਖੋ ਸਾਹਮਣੇ ਵਿੰਡੋ ਆ ਜਿਹੜੀ ਵੇਖ ਰਹੇ ਹੋ ਤੁਸੀਂ, ਇਹ ਕਿਚਨ ਬਣਿਆ ਹੋਇਆ ਹੈਗਾ ਸਾਹਮਣੇ ਪੋਰਚ ਦੇ। ਤੇ ਇਹ ਦੇਖੋ ਪੋਰਚ ਹੈਗਾ ਇਹ ਵਧੀਆ, ਕਾਫੀ ਖੁੱਲ੍ਹਾ ਪੋਰਚ ਹੈਗਾ। ਛੋਟੇ ਪਰਿਵਾਰ ਵਾਸਤੇ, 5-6 ਮੈਂਬਰਾਂ ਦਾ ਪਰਿਵਾਰ ਆ ਅਗਰ, ਤਾਂ ਬਹੁਤ ਵਧੀਆ ਦੋਸਤੋ। ਇਹ ਵਧੀਆ ਖੁੱਲ੍ਹਾ ਕੋਠੀ ਦਾ ਉਹ ਹੈ, ਮਤਲਬ ਡਿਜ਼ਾਈਨ ਬਹੁਤ ਸੋਹਣਾ ਮੈਪ ਹੈਗਾ ਤੇ ਘੱਟ ਨਹੀਂ ਕਹਿ ਸਕਦੇ ਇਹਨੂੰ, ਜਾਇਜ਼ ਏਰੀਆ, ਬਿਲਕੁਲ ਸਾਰੀ ਸਹੂਲਤ ਹੈ ਇਸ ਕੋਠੀ ਦੇ ਵਿੱਚ। ਸਾਰੇ ਰੂਮ ਜਿੰਨੇ ਚਾਹੀਦੇ ਹੁੰਦੇ ਨੇ ਬਣੇ ਹੋਏ ਨੇ। ਆ ਵੇਖੋ ਫਸਟ ਤੇ ਮੇਨ ਜੋੜੀ ਜੋ ਕਿ ਕਹਿ ਸਕਦੇ ਹਾਂ ਆਪਾਂ, ਬਹੁਤ ਸੋਹਣਾ ਡਿਜ਼ਾਈਨ ਪਾ ਕੇ ਬਣਾਈ ਹੋਈ ਹੈਗੀ। ਇਹ ਡਰਾਇੰਗ ਰੂਮ ਆ ਗਿਆ, ਕਾਫੀ ਖੁੱਲ੍ਹਾ, 12 ਬਾਏ 12 ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ ਹੈਗਾ। ਤੇ ਬਾਹਰ ਇੱਕ ਵਿੰਡੋ ਰੱਖੀ ਹੋਈ ਹੈ ਸਾਹਮਣੇ, ਟਾਇਲ ਵਗੈਰਾ ਲੱਗੀ ਹੋਈ ਹੈ, ਕੰਪਲੀਟ ਹੈਗੀ। ਤੇ ਡਾਊਨ ਸੀਲਿੰਗ ਵਗੈਰਾ ਕਰਾਉਣੀ ਆ ਜਾਂ ਕੋਈ ਪੀਓਪੀ ਕਰਾਉਣੀ ਆ, ਉਹ ਚੀਜ਼ ਬਾਕੀ ਆ ਦੋਸਤੋ। ਲਾਈਟ ਫਿਟਿੰਗ ਦਾ ਕੰਮ ਹੋ ਗਿਆ ਇਸ ਦਾ। ਤੇ ਡਰਾਇੰਗ ਰੂਮ ਦੇ ਨਾਲ ਅੱਗੇ ਫਰੰਟ ਸਾਈਡ ਤੇ ਜਿਹੜੀ ਫਰੰਟ ਵਾਲੀ ਵਾਲ ਆ, ਉਸ ਦੇ ਨਾਲ ਇੱਕ ਸਟੋਰ ਬਣਾਇਆ ਹੋਇਆ ਹੈਗਾ, ਆ ਵੇਖੋ। ਤੇ ਇੱਧਰ ਸਾਹਮਣੇ ਕਿਚਨ ਬਣਿਆ ਹੋਇਆ ਹੈਗਾ, ਜੋ ਕਿ ਪੋਰਚ ਦੇ ਸਾਹਮਣੇ ਆਪਾਂ ਨੂੰ ਵਿੰਡੋ ਦਿਸ ਰਹੀ ਸੀਗੀ। ਮੇਨ ਗੇਟ ਛੱਡ ਕੇ ਡਰਾਇੰਗ ਰੂਮ ਦੇ ਨਾਲ, ਉਸ ਦੇ ਨਾਲ ਹੀ ਕਿਚਨ ਹੈਗਾ ਇਹ।
ਆ ਵੇਖੋ, ਕਿਚਨ ਰੈਡੀ ਹੈਗਾ, ਟਾਇਲ ਵਗੈਰਾ ਲੱਗੀ ਹੋਈ ਹੈ ਇਸ ਦੇ ਵਿੱਚ ਵੀ, ਸੈਲਫ ਵਗੈਰਾ ਬਣਾ ਦਿੱਤੀ ਹੈ ਤੇ ਭਰਨ ਵਾਲਾ ਰਹਿੰਦਾ ਕਿਚਨ ਵਗੈਰਾ। ਤੇ ਬੈਕ ਸਾਈਡ ਤੇ ਆ ਦੋ ਬੈੱਡਰੂਮ ਆ ਗਏ। ਇੱਕ ਬੈੱਡਰੂਮ ਇੱਧਰ ਆ ਗਿਆ 12 ਬਾਈ 12 ਸਕੁਅਰ ਫੁੱਟ ਦਾ, ਜਿਸ ਦੀ ਕਿ ਇੱਕ ਪਿੱਛੇ ਵਿੰਡੋ ਰੱਖੀ ਹੋਈ ਹੈ ਮਗਰ, ਆ ਵੇਖ ਸਕਦੇ ਹੋ ਤੁਸੀਂ। ਤੇ ਜੋੜੀਆਂ ਸਾਰੀਆਂ ਲੱਗ ਚੁੱਕੀਆਂ ਨੇਗੀਆਂ, ਕੰਪਲੀਟ ਨੇਗੀਆਂ। ਤੇ ਵਿਚਾਲੇ ਵਾਸ਼ਰੂਮ ਅਟੈਚ ਕੀਤਾ ਹੋਇਆ ਦੋਸਤੋ, ਜੋ ਕਿ ਕਾਮਨ ਵਾਸ਼ਰੂਮ ਹੈਗਾ, ਲੋਬੀ ਨਾਲ ਅਟੈਚ ਹੈ ਇਹ। ਫਰੰਟ ਤੇ ਥੋੜ੍ਹੀ ਜਗ੍ਹਾ ਛੱਡ ਕੇ ਥੋੜ੍ਹਾ ਪਿੱਛੇ ਹਟਾਇਆ ਹੋਇਆ ਹੈਗਾ, ਤਾਂ ਕਿ ਮੂਹਰੇ ਵਾਸ਼ ਬੇਸਨ ਵਗੈਰਾ ਲੱਗਿਆ ਹੋਇਆ ਹੈਗਾ। ਆ ਦੇਖੋ, ਟਾਇਲ ਵਗੈਰਾ ਬਹੁਤ ਸੋਹਣੀ ਲੱਗੀ ਹੋਈ ਹੈਗੀ, ਕੰਪਲੀਟ ਕੀਤਾ ਹੋਇਆ ਵੀ। ਦੇਖੋ, ਸੋਹਣੀਆਂ ਨੇ ਜੋੜੀਆਂ, ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇਗੀਆਂ ਤੇ ਘਰੇ ਹੀ ਤਿਆਰ ਕਰਵਾਈਆਂ ਨੇ ਬਾਈ ਨੇ ਜੋੜੀਆਂ ਵੀ। ਤੇ ਇੱਕ ਬੈੱਡਰੂਮ ਇੱਧਰ ਆ ਗਿਆ, ਜੋ ਕਿ ਟੇਢਾ ਬਾਰ ਰਸੋਈ ਦੀ ਸਾਈਡ ਤੋਂ ਬਾਹਰ ਰੱਖਿਆ ਹੋਇਆ ਹੈਗਾ। ਜਿਵੇਂ ਕਿ ਕਿਚਨ ਦਾ ਬਾਰ ਹੈਗਾ ਅੰਦਰ ਨੂੰ, ਉਵੇਂ ਹੀ ਇਸ ਦਾ ਗੇਟ ਰੱਖਿਆ ਹੋਇਆ ਦੋਸਤੋ। ਇੱਕ ਬੈੱਡਰੂਮ ਇਹ ਹੈਗਾ, 12 ਬਾਈ 12 ਸਕੁਅਰ ਫੁੱਟ ਦਾ ਬੈੱਡਰੂਮ ਇਹ ਹੈਗਾ। ਜਿਹੜਾ ਕਿ ਵਾਸ਼ਰੂਮ ਆ, ਉਹ ਕਾਮਨ ਵਾਸ਼ਰੂਮ ਹੈਗਾ, ਸਿਰਫ ਲੋਬੀ ਨਾਲ ਅਟੈਚ ਕੀਤਾ ਹੋਇਆ, ਕਿਸੇ ਬੈੱਡਰੂਮ ਨਾਲ ਅਟੈਚ ਨਹੀਂ ਕੀਤਾ। ਆ ਵੇਖੋ, ਇਹ ਥੋੜ੍ਹਾ ਪਿੱਛੇ ਹਟਾਇਆ ਹੋਇਆ ਇੰਨਾ ਕੁ। ਤੇ ਕਿਵੇਂ ਲੱਗਿਆ ਕੋਠੀ ਦਾ ਡਿਜ਼ਾਈਨ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ ਕੋਠੀ ਦਾ ਡਿਜ਼ਾਈਨ। ਛੋਟੀ ਜਿਹੀ ਕੋਠੀ ਹੈਗੀ, ਨਾ ਹੀ ਤੰਗ ਹੈ ਜ਼ਿਆਦਾ ਤੇ ਨਾ ਹੀ ਬਾਹਲਾ ਖਿਲਾਰਾ ਪਾਇਆ ਹੋਇਆ ਦੋਸਤੋ। ਮੇਨ ਜਿਹੀ ਹੈਗੀ, ਜਾਇਜ਼ ਜਿਹੀ ਕੋਠੀ ਹੈਗੀ, ਸਾਰੀ ਸਹੂਲਤ ਹੈ ਕੋਠੀ ਦੇ ਵਿੱਚ ਤੇ ਜਾਇਜ਼ ਹੀ ਪੈਸੇ ਲੱਗੇ ਹੋਏ ਨੇ ਥੋੜ੍ਹੇ ਜਿਹੇ, 10-12 ਲੱਖ ਰੁਪਇਆ ਕੋਈ ਠੀਕ ਹੁੰਦਾ, ਹਰ ਇੱਕ ਬੰਦਾ ਮੈਨੇਜ ਕਰ ਸਕਦਾ ਹੁੰਦਾ। ਜੇਕਰ ਐਡਾ ਘਰ ਪਾਈਏ ਤਾਂ ਆਪਾਂ ਨੂੰ ਭਾਰ ਵੀ ਨਹੀਂ ਜ਼ਿਆਦਾ ਹੁੰਦਾ ਦੋਸਤੋ। ਬਾਅਦ 'ਚ ਫਿਰ ਕੰਪਲੀਟ ਨਹੀਂ ਹੁੰਦੀ ਕੋਠੀ, ਆਪਾਂ ਵੱਡੀ ਵੱਢ ਬਹਿੰਦੇ ਹਾਂ, ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਸੋ ਆਹ ਦੇਖੋ, ਉੱਪਰ ਜਾਲੀ ਵਗੈਰਾ ਤੇ ਇੱਕ ਰੰਗ ਕੀਤਾ ਕੱਲੀ ਤੇ ਇਸ ਦੇ ਹਜੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਇਹ ਜਿਹੜੀਆਂ ਤੁਸੀਂ ਪੌੜੀਆਂ ਵੇਖੀਆਂ ਨੇ, ਬਾਈ ਨੇ ਅੰਦਰ ਨਹੀਂ ਬਣਾਈਆਂ ਕੋਠੀ ਦੇ, ਇਹ ਪੌੜੀ ਬਾਹਰ ਕੱਢੀ ਹੈਗੀ ਤਾਂ ਕਿ ਜਗ੍ਹਾ ਨਾ ਘਿਰੇ, ਲੋਬੀ ਵਧੀਆ ਖੁੱਲ੍ਹੀ ਰਹੇ। ਸੋ ਇਹ ਵੀ ਤਰੀਕਾ ਤੁਹਾਨੂੰ ਕਿਵੇਂ ਲੱਗਿਆ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।